ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਜੀ ਪਟਾਈ ਆਲੂ ਦੀ ਅੱਜ ਦੂਜੇ ਦਿਨ, ਤੇ ਕੱਲ੍ਹ ਆਪਾਂ ਉਹੀ 60 ਕੁ ਗੱਟੇ ਹੋਏ ਤੀ ਆਪਣੇ, ਤੇ ਅੱਜ ਵਧੀਆ ਕੰਮ ਖਿੱਚਿਆ ਜਾਊਗਾ। ਤਕਰੀਬਨ ਇੱਧਰ ਵੀ ਆਪਣੀਆਂ ਪੱਟ ਕੇ ਰੱਖੀਆਂ ਹੋਈਆਂ ਨੇ ਤਿੰਨ ਲਾਈਨਾਂ, ਤੇ ਆਲੂ ਨੂੰ ਥੋੜ੍ਹੀ ਜਿਹੀ ਹਵਾ ਲੱਗੀ ਜਾਊਗੀ, ਹਵਾ ਲੱਗਣ ਨਾਲ ਤੇ ਮਿੱਟੀ ਸੁੱਕੀ ਜਾਊ ਤੇ ਨਿਕਾਲ ਪੂਰਾ ਵਧੀਆ। ਦੇਖੋ, ਥੋੜ੍ਹਾ ਜਿਹਾ ਮਿੱਟੀ ਕਰਕੇ ਆਲੂ ਘੱਟ ਦੀਂਹਦਾ ਏ, ਤੇ ਝਾੜ ਬਹੁਤ ਸੋਹਣਾ ਆਲੂ ਦਾ। 72 ਕੁ ਦਿਨ ਦਾ ਆਲੂ ਆ ਆਪਣਾ ਇਹ। ਆ ਦੇਖੋ ਕਿੰਨਾ ਸੋਹਣਾ ਝਾੜ ਆ ਤੇ ਸਾਈਜ਼ ਵੀ ਪੂਰਾ ਵਧੀਆ। ਅੱਜ ਤਕਰੀਬਨ ਹੋ ਜਾਊਗਾ 150 ਗੱਟਾ, ਫਿਰ ਅੱਜ ਸ਼ਾਮ ਨੂੰ ਪਾਵਾਂਗੇ ਗੱਡੀ 'ਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਨਾਲੇ ਰੇਟ ਦੀ ਦਿੰਨੇ ਆ ਅਪਡੇਟ ਵੀ ਕੀ ਰੇਟ ਆਲੂ ਦਾ, ਤੇ ਵੀ ਘਟਿਆ ਜਾਂ ਵਧਿਆ ਏ। ਤੇ ਪਰਲਾ ਆਲੂ ਵੀ ਆਪਾਂ ਪੱਟਣਾ ਏ, ਉਹ ਖੇਤ ਹਲੇ ਠੀਕ ਆ। ਥੋੜ੍ਹਾ ਜਿਹਾ ਮੀਂਹ ਪੈਣ ਕਾਰਨ ਖੇਤ ਨਰਮ ਹੋ ਗਿਆ। ਮੀਂਹ ਜਿਹੜਾ ਰਸਮਾ ਰਸਮਾ ਜਿਹਾ ਪਈ ਗਿਆ, ਉਹਦੇ ਕਰਕੇ ਵੱਟਾਂ ਸਾਰੀਆਂ ਗਿੱਲੀਆਂ ਹੋ ਗਈਆਂ। ਤੇ ਹੁਣ ਆਪਾਂ ਪਟਾਈ ਰੋਕ ਸਕਦੇ ਨਹੀਂ ਤੀ, ਬੇਲ ਵੱਢੀ ਹੋਈ ਤੀ, ਪੱਟਣਾ ਤਾਂ ਪੈਣਾ ਹੀ ਤੀ। ਤੇ ਉਸੇ ਕਰਕੇ ਫਿਰ ਪਟਾਈ ਲਾਈ ਹੋਈ ਆ ਆਪਣੀ। ਤੇ ਆਹ ਖੇਤ ਆਪਣਾ ਹਲੇ ਠੀਕ ਆ। ਆਹ ਦੇਖੋ, ਵੱਟਾਂ ਉੱਪਰੋਂ ਚਿੱਟੀਆਂ ਨੇ ਇਹਦੀਆਂ, ਤੇ ਖਾਲੀਆਂ ਥੋੜ੍ਹੀਆਂ ਗਿੱਲੀਆਂ ਹੋਣਗੀਆਂ। ਚਲੋ, ਇਹ ਬੇਲ ਵੱਢੀ ਤੋਂ ਬਾਅਦ ਹਵਾ ਲੱਗੀ ਜਾਣੀ ਆ ਇਹਨੂੰ। ਆਹ ਵੀ ਆਪਾਂ ਸਾਰੇ ਹੀ ਪਲਾਟ ਪੱਟ ਦੇਣਾ ਉਹ ਸਿਰੇ ਤੱਕ। ਬਾਕੀ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ 1-2 ਰੁਪਈਏ ਡਾਊਨ ਆ ਗਿਆ ਹੁਣ ਆਲੂ ਦਾ, ਤੇ ਦੜੇ ਦਾ ਰੇਟ ਵੀ ਹੇਠਾਂ ਹੀ ਆਇਆ। ਮੰਨ ਕੇ ਚੱਲੋ ਤੁਸੀਂ ਕੱਲ੍ਹ 18.5 ਰੁਪਈਏ ਰੇਟ ਤੀ ਆਲੂ ਦਾ LR ਦਾ, ਤੇ ਜਿਹੜਾ ਸੈਂਪਲ ਪਾਸ ਆ ਉਹਦਾ ਰੇਟ ਅੱਜ ਉਹੀ 16.5, 17 ਰੁਪਈਏ ਰੇਟ ਆ ਗਿਆ, ਉਹੀ 1.5-2 ਰੁਪਈਏ ਹੇਠਾਂ ਆ ਗਿਆ ਰੇਟ। ਤੇ ਆਹ ਅਪਡੇਟ ਆ ਰੇਟ ਦੀ। ਬਾਕੀ ਦੇਖੋ ਆਹ ਮਹੀਨੇ ਦੇ ਲਾਸਟ ਤੱਕ ਰੇਟ ਵੀ ਕਿੰਨਾ ਕੁ ਡਾਊਨ ਆਉਂਦਾ, ਤੁਹਾਨੂੰ ਵੀਡੀਓ 'ਚ ਦੱਸਦੇ ਰਹਾਂਗੇ, ਸਾਂਝਾ ਕਰਦੇ ਰਹਾਂਗੇ। ਬਾਕੀ ਕਮੈਂਟ ਕਰਕੇ ਦੱਸਿਓ ਝਾੜ ਕਿੱਦਾਂ ਦਾ ਏ, ਵੀ ਵਧੀਆ ਜਾਂ ਵੀ ਕਿੰਨਾ ਕੁ ਆ। ਪੂਰਾ ਵਧੀਆ ਝਾੜ ਆ ਮੇਰੇ ਹਿਸਾਬ ਨਾਲ। ਉਹੀ ਮੰਨ ਕੇ 70-72 ਕੁ ਦਿਨ ਦਾ ਆਲੂ, ਜੇ 70 ਕੁਆਂਟਲ ਦਾ ਵੀ ਹੁੰਦਾ ਆਪਣਾ, ਜਿਹੜਾ 40 mm ਤੋਂ ਉੱਪਰਲਾ ਭਰ ਰਹੇ ਆ, 40 ਤੋਂ ਬੋਰੀ ਵਾਲੇ ਬਾਰਦਾਨੇ 'ਚ, ਜੇ 70 ਕੁਆਂਟਲ ਦਾ ਹੁੰਦਾ, ਬਹੁਤ ਵਧੀਆ ਝਾੜ ਆ। ਤੇ ਮੌਸਮ ਵੀ ਪੂਰਾ ਵਧੀਆ, ਤੇ ਪਹਿਲਾਂ ਬੱਦਲਵਾਈ ਤੀ ਕੱਲ੍ਹ, ਅੱਜ ਵਧੀਆ ਸੋਹਣੀ ਧੁੱਪਾਂ ਲੱਗਦੀ ਆ।
ਤੇ ਖਾ ਲੈਣ ਲੇਬਰ ਵਾਲੇ ਰੋਟੀ, ਫਿਰ ਚਲਾਉਂਦੇ ਆ ਪਟਾਈ ਦਾ ਕੰਮ। ਕਰੋ ਜੀ ਚੈੱਕ ਝਾੜ ਕਿੰਨਾ ਕੁ ਆਲੂ ਆ। ਦੇਖੋ, ਪਿਆ ਖੇਤ 'ਚ ਦਾਣਾ ਹੀ ਦਾਣਾ ਤੇ ਸਾਈਜ਼ ਵੀ ਪੂਰਾ ਵਧੀਆ ਏ। ਥੋੜ੍ਹੀ ਜਿਹੀ ਗਿੱਲੇ ਕਰਕੇ ਪ੍ਰੋਬਲਮ ਆ ਰਹੀ ਆ, ਮਿੱਟੀ ਜ਼ਿਆਦਾ ਆਉਂਦੀ ਆ। ਤਕਰੀਬਨ ਅੱਜ ਹੋਏ ਜਾਊਗੀ 150 ਦੇ ਲਵੇ ਬੋਰੀ ਪੱਟੀ ਜਾਣੀ ਆ। ਤੇ ਟਾਈਮ ਹੋ ਗਿਆ ਉਹੀ 12:30, 1 ਵਜੇ ਦਾ ਟਾਈਮ ਹੋ ਗਿਆ। ਹੋ ਗਈਆਂ ਜੀ 80 ਕੁ ਬੋਰੀਆਂ ਦਾ ਗੇੜ ਹੋ ਗਿਆ ਤੇ 80 ਕੁ ਹੋਰ ਪੱਟ ਦੇਣਾ ਲੇਬਰ ਵਾਲੇ ਜਾਨ ਨੂੰ, ਕੋਈ 150 ਬੋਰੀ ਹੋ ਜੂ ਅੱਜ। ਤੇ ਕੁਛ ਕੱਲ੍ਹ ਦੀਆਂ ਪਈਆਂ ਨੇ, ਫਿਰ ਪਾਉਂਦੇ ਆ ਸ਼ਾਮ ਨੂੰ ਗੱਡੀ 'ਚ ਤੇ ਨਾਲੇ ਵਜਨ ਕਰਦੇ ਆ, ਫਰਸੀ ਕੰਡਾ ਕਰਾਵਾਂਗੇ ਟਰਾਲੀ ਦਾ ਤੇ ਨਾਲੇ ਆਪਾਂ ਨੂੰ ਬੋਰੀ ਦੀ ਭਰਤੀ ਪਤਾ ਲੱਗ ਜੂ ਵੀ ਕਿੰਨਾ ਮਾਲ ਆ ਇੱਕ ਬੋਰੀ 'ਚ ਫਰਸੀ ਕੰਡੇ ਤੇ। ਤੇ ਮੂਹਰੇ ਆਪਾਂ ਲਾਈਨਾਂ ਪੱਟ ਪੱਟ ਰੱਖੀ ਜਾਂਦੇ ਆ, ਹਵਾ ਲੱਗੀ ਜਾਂਦੀ ਆ ਇਹਨਾਂ ਨੂੰ ਤੇ ਆਲੂ ਨਾਲੋਂ ਮਿੱਟੀ ਝੜੀ ਜਾਊਗੀ। ਖੇਤ ਬਹੁਤ ਜ਼ਿਆਦਾ ਨਰਮ ਆ ਤੇ ਬਾਕੀ 27 ਤਰੀਕ ਦੀ ਬਾਰਿਸ਼ ਦਿਖਾ ਰਿਹਾ ਨੈੱਟ ਤੇ ਤਕਰੀਬਨ ਆਪਣਾ ਕੱਲ੍ਹ ਨੂੰ ਆਹ ਖੇਤ ਦਾ ਕੰਮ ਲਵੇ ਲੱਗ ਜਾਵੇ ਤੇ ਨਹੀਂ ਫਿਰ ਅੱਧ ਵਿਚਾਲਾ ਜਿਹਾ ਹੋ ਜਾਣਾ ਜੇ ਬਾਰਿਸ਼ ਪੈ ਗਈ ਪਰਸੋਂ ਨੂੰ। 27 ਤਰੀਕ ਦੀ ਬਾਰਿਸ਼ ਦੱਸੀ ਹੋਈ ਆ, ਹੈਗਾ 40% ਕੁ ਮੀਂਹ ਤੇ ਬਾਕੀ ਦੇਖੋ ਪੈਂਦਾ ਜਾਂ ਨਹੀਂ ਪੈਂਦਾ। ਗੁਰਨੂਰ ਸਿੰਘ ਚਲਾ ਰਿਹਾ ਟਰੈਕਟਰ। ਗਿੱਲੇ ਕਰਕੇ ਮਸ਼ੀਨ ਮਿੱਟੀ ਬਹੁਤ ਜ਼ਿਆਦਾ ਘੱਟ ਝਾੜਦੀ ਆ। ਦੇਖੋ ਜੀ ਕਿੱਡੇ ਕਿੱਡੇ ਆਲੂ ਨੇ, ਪੂਰਾ ਵਧੀਆ ਸਾਈਜ਼ ਆ। ਦੇਖੋ, ਕੱਲੇ ਹੀ ਹੱਥ 'ਚ ਆਉਂਦਾ, ਵਿੱਚ ਵਿੱਚ ਤਾਂ ਇਹੋ ਜਿਹਾ ਸਾਈਜ਼ ਆ। ਆ ਦੇਖੋ, ਪਾਟਿਆ ਪਿਆ ਆਲੂ। ਲਓ।
ਝਾੜ ਆ ਹੀ ਆਊਗਾ ਤਕਰੀਬਨ ਜਿੱਥੇ ਕੁ ਤੱਕ ਹੁਣ ਤੱਕ ਪੱਟਿਆ ਗਿਆ ਆਲੂ ਬੋਰੀਆਂ ਦੇ ਹਿਸਾਬ ਨਾਲ ਜੇ ਲਾਈਏ। ਇਹ ਆਪਣਾ ਕਿੱਲੇ ਕੁ ਦਾ ਗੇੜ ਪੱਟਿਆ ਗਿਆ, ਉਹੀ ਸਮਝ ਲਓ 180 80 ਦੇ ਲਵੇ, 180 90 ਦੇ ਲਵੇ ਬੋਰੀਆਂ ਹੋ ਜਾਣਗੀਆਂ। 80 80 ਕੁ ਦਾ ਝਾੜ ਆ ਜਾਊਗਾ ਮੇਰੇ ਹਿਸਾਬ ਨਾਲ। ਬਾਕੀ ਦੇਖੋ ਕਿੰਨਾ ਕੁ ਆਉਂਦਾ, ਬਾਕੀ ਕੰਡਾ ਹੋਏ ਤੇ ਪਤਾ ਲੱਗੇ ਜਾਣਾ ਏ। ਬਾਕੀ ਤੁਹਾਡੇ ਸਾਹਮਣੇ ਪਿਆ ਆਲੂ, ਦੇਖੋ ਦਾਣੇ ਦਾਣਾ ਹੀ ਦਾਣਾ ਚਮਕਦਾ। ਦੇਖੋ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਵੀਰ। ਹਰੇਕ ਬੰਦੇ ਨੂੰ ਤਜਰਬਾ ਹੁੰਦਾ, ਆਲੂ ਪਿਆ ਹੀ ਪਏ ਦਾ ਵੀ ਅਗਲਾ ਤਾਂ ਝਾੜ ਦੱਸ ਦਿੰਦਾ ਵੀ ਇੰਨਾ ਕੁ ਝਾੜ ਆਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਕੁ ਝਾੜ ਆ ਸਕਦਾ। ਟਾਂਕਾ ਲਾਏਗਾ ਹੁਣ?
ਹਾਂ।
ਲੈ ਆ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਪਟਾਈ ਕਰਤੀ ਆਪਾਂ ਬੰਦ ਤੇ ਬੰਦੇ ਚੁਗ ਰਹੇ ਨੇ ਗੋਲੀ। ਜਿਹੜਾ ਮਗਰ ਬਰੀਕ ਮਾਲ ਰਹਿ ਗਿਆ, ਉਹ ਚੁਗ ਰਹੇ ਨੇ। ਤੇ ਲਵਾ ਕੇ ਟਾਂਕਾ ਬੋਰੀਆਂ ਨੂੰ ਫਿਰ ਕਰਵਾਉਂਦੇ ਆ ਲੋਡ ਟਰਾਲੀ 'ਚ ਤੇ ਫਿਰ ਟਰੱਕ 'ਚ ਪਲਟੀ ਕਰਨਾ ਮਾਲ। ਤੇ ਦੇਖਦੇ ਆ ਕਿੰਨਾ ਕੁ ਵਜਨ ਹੁੰਦਾ ਵੀ ਕਿੰਨੀਆਂ ਬੋਰੀਆਂ ਹੋ ਗਈਆਂ ਟੋਟਲ। ਟਰਾਲੀ 'ਚ ਕਰਾਂਗੇ ਗਿਣਤੀ। ਤਕਰੀਬਨ ਝਾੜ ਆ ਹੀ ਆਊਗਾ 90 90 ਤੋਂ ਪਲੱਸ, 90 95 ਦੇ ਲਵੇ ਜਿੱਥੇ ਤੱਕ ਆਈਡੀਆ। ਬੋਰੀ ਓ ਬੋਰੀ ਖੜੀ ਆ ਖੇਤ 'ਚ। ਬਾਕੀ ਸਾਰਾ ਖੇਤ ਪੱਟੇ ਤੇ ਪਤਾ ਲੱਗੇ ਜਾਣਾ, ਹਲੇ ਤਾਂ ਆਪਣਾ ਅੰਦਾਜ਼ਾ ਏ ਵੀ 90 95 ਦੇ ਲਵੇ ਝਾੜ ਆ ਜਾਊਗਾ। ਜਿੱਦਾਂ ਆਪਾਂ ਪੱਕੀ ਪਟਾਈ 'ਚ ਬੋਰੀਆਂ ਖੜੀਆਂ ਹੁੰਦੀਆਂ ਨੇ ਖੇਤ 'ਚ, ਉੱਦਾਂ ਖੜੀਆਂ ਨੇ, ਤੁਹਾਡੇ ਸਾਹਮਣੇ ਨੇ ਲਾਈਨਾਂ। ਦੇਖੋ, ਇਹ ਵੀ ਨਹੀਂ ਹੈਗਾ ਵੀ ਬਾਹਲੀ ਦੂਰ ਦੂਰ ਬੋਰੀਆਂ ਪਈਆਂ ਨੇ, ਲਵੇ ਲਵੇ ਪਈਆਂ ਨੇ। ਬਾਕੀ ਤੁਹਾਨੂੰ ਦੀਂਹਦਾ ਹੀ ਹੋਣਾ ਵੀਡੀਓ 'ਚ। 25 26 ਦੀ ਇੱਕ ਲਾਈਨ ਆ ਇਹ, ਤੇ ਉਹੀ ਚਾਰ ਪੰਜ ਕੁ ਲਾਈਨਾਂ ਨੇ ਮੰਨ ਕੇ ਚਲੋ। ਉਹ 120 30 ਕੁ ਗੱਟਾ ਪਿਆ ਇਹਨਾਂ ਨੇ ਅੱਜ ਪੱਟਿਆ, ਕੁਛ ਆਪਣੇ ਕੋਲ ਕੱਲ੍ਹ ਵਾਲਾ ਪਿਆ ਟਰਾਲੀ 'ਚ, ਉਹ ਪਾਉਣੇ ਆ। ਤੇ ਆਹ ਗੋਲੀ ਰਹਿੰਦੀ ਆ ਹਲੇ ਸਾਰੀ ਉਹ ਚੁਗਣ ਤੋਂ। ਅੱਧੇ ਤੋਂ ਹਲੇ ਘੱਟ ਖੇਤ ਪੱਟਿਆ ਗਿਆ, ਆਪਣੇ 12 ਵਿੱਘੇ ਦਾ ਖੇਤ ਆ ਸਾਰਾ ਹੀ। ਤੇ ਮੰਨ ਕੇ ਚਲੋ ਇੱਥੇ ਕੁ ਤੱਕ ਅੱਧ ਆਊਗਾ ਖੇਤ ਦਾ, ਉਰੇ ਕੁ ਤੱਕ ਖੇਤ ਦਾ ਅੱਧ ਆਊਗਾ। ਇੱਧਰ ਦੇਖੋ ਕਾਫੀ ਖੇਤ ਪਿਆ ਤੇ ਇੱਧਰਲੇ ਪਾਸੇ ਨੂੰ ਰਹਿ ਗਈਆਂ ਆਪਣੇ ਗੇੜੇ ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਗੇੜੇ ਹੋਰ ਪੱਟੇ ਤੋਂ ਫਿਰ ਮੰਨ ਕੇ ਚਲੋ ਅੱਧਾ ਆਲੂ ਪੱਟਿਆ ਜਾਣਾ ਹੈ।
ਬਾਕੀ ਤੁਹਾਨੂੰ ਸਾਰਾ ਕਲੀਅਰ ਕਰਾਂਗੇ ਵੀ ਕਿੰਨਾ ਝਾੜ ਆਇਆ, ਰੋਜ਼ ਦਾ ਰੇਟ ਦੱਸਿਆ ਕਰਾਂਗੇ ਵੀ ਅੱਜ ਆਪਾਂ ਆਹ ਰੇਟ ਪਟਾਈ ਚੱਲਦੀ ਆ, ਵੀ ਅੱਜ ਆਹ ਰੇਟ ਪਟਾਈ ਚੱਲਦੀ ਆ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਲਿਆਈ ਟਰਾਲੀ ਖੇਤ 'ਚ ਆਪਾਂ, ਹੁਣ ਕਰਾਂਗੇ ਲੋਡ ਤੇ ਟਾਂਕਾ ਲਾ ਰਿਹਾ ਬੰਦਾ। ਤੇ ਇੱਕ ਪਟਾ ਬਹੁਤ ਜ਼ਿਆਦਾ ਗਿੱਲਾ ਹੈ, ਦੇਖਦੇ ਹਾਂ ਹੁਣ ਟਰਾਲੀ ਭਰੇ ਤੇ ਟਰੈਕਟਰ ਕੱਢਦਾ ਇੱਧਰ ਨੂੰ ਜਾਂ ਨਹੀਂ। ਆ ਸਾਰਾ ਹੀ ਲਵੇ ਲਵੇ ਸੜਕ ਦੇ ਸਾਰੀ ਪਟਾ ਇਹ ਜ਼ਿਆਦਾ ਨਰਮ ਤੀ, ਜ਼ਿਆਦਾ ਪਾਣੀ ਜ਼ਿਆਦਾ ਜ਼ਿਆਦਾ ਲੱਗਿਆ ਹੋਇਆ। ਤੇ ਆਹ ਦੇਖੋ ਟਰਾਲੀ, ਇੱਕ ਟਾਇਰ ਜਾਮ ਹੀ ਗਿਆ, ਪਰ ਟਰੈਕਟਰ ਲੈ ਗਿਆ ਪੱਟ ਕੇ। ਬੋਰੀਆਂ ਉਹੀ 60 ਕੁ ਬੋਰੀਆਂ ਦੀ ਟਰਾਲੀ 'ਚ। ਤੇ ਹੁਣ ਦੇਖਦੇ ਹਾਂ ਰਾਹ ਵੀ ਕਿੱਧਰ ਨੂੰ ਕੱਢੀਏ, ਉਸ ਹਿਸਾਬ ਨਾਲ ਸੁੱਕੇ ਜਿਹੇ ਨੂੰ ਦੇਖ ਕੇ ਕੱਢਾਂਗੇ। ਤੇ ਪਹਿਲਾਂ ਚਲੋ ਲੋਡ ਕਰਾ ਲਈਏ।